ਕੋਲ ਦਸ ਰੁਪਏ ਵੀ ਹੋਣ, ਦਸ ਰੁਪਏ ਮੈਂ ਰੱਖਦਾ ਵੀ ਮੈਂ ਘੋੜੀ ਨੂੰ ਕੁਛ ਨਾ ਕੁਛ ਲੈ ਕੇ ਦੂੰਗਾ। ਇੱਕ ਵਾਰ ਮੇਰੇ ਕਹਿਣ ਤੇ ਘੋੜੀ ਖਰੀਦੋ ਜ਼ਰੂਰ। ਜੇ ਤੁਹਾਨੂੰ ਲੱਗਿਆ ਵੀ ਹਾਂ ਮੈਂ ਵੀ ਆਪਣੀ ਨੂਰਾ ਖਾਤਰ ਮਿਹਨਤ ਕਰ ਰਿਹਾ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ। ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਣਗੇ। ਤੇ ਅੱਜ ਮਿੱਤਰੋ ਆਪਾਂ ਕਈ ਵੀਰਾਂ ਦੀ ਡਿਮਾਂਡ ਕਹਿ ਲਓ, ਬੜੇ ਵੀਰਾਂ ਨੇ ਆਪਾਂ ਵੀਡੀਓ ਪਾਈ ਸੀਗੀ ਅੱਜ ਤੋਂ ਤਕਰੀਬਨ ਦਸ ਪੰਦਰਾਂ ਦਿਨ ਪਹਿਲਾਂ, ਤੇ ਉਹਦੇ ਹਜ਼ਾਰ ਬਾਰਾਂ ਸੌ ਵਿਊ ਆ ਗਿਆ ਸੀਗਾ ਤੇ ਜ਼ਿਆਦਾ ਆ ਗਿਆ ਹੋਊਗਾ ਵੀ ਖਾਸੀ ਵਿਊ ਆ ਗਏ ਸੀ, ਠੀਕ ਆ ਗਏ ਸੀਗੇ, ਪੰਦਰਾਂ ਸੌ ਆ ਗਏ ਹੁਣ, ਬਸ ਇਹੋ ਜਿਹਾ ਕੁਛ ਆ ਗਏ ਸੀ। ਤੇ ਵਿਊ ਤਾਂ ਉਹਦੇ ਮੰਨ ਕੇ ਠੀਕ ਸੀ ਤੇ ਫੋਨ ਬੜੇ ਆਏ, ਬਾਈ ਯਾਰ ਆਪਣੀ ਨੂਰਾ ਨਾ ਦੁਬਾਰੇ ਦਿਖਾਓ। ਉਹ ਗੱਲ ਤੀ ਆਪਾਂ ਹੁਣ ਜਿਹੜੇ ਆਪਾਂ ਡਿਮਾਂਡ ਤੇ ਕਈ ਵੀਰਾਂ ਦੇ, ਤੇ ਆਪਾਂ ਹੁਣ ਨਾ ਜਿਹੜਾ ਵੀਡੀਓ ਬਣਾ ਰਹੇ ਆ, ਇੱਕ ਤਾਂ ਨਾ ਮੈਂ ਤੁਸੀਂ ਨੂਰਾ ਦੇਖ ਲਓਗੇ, ਤੇ ਇੱਕ ਇਹ ਵੀਡੀਓ ਜਿਹੜੀ ਆਪਾਂ ਪਹਿਲੀ ਵਾਰ ਬੰਦੇ ਨੇ ਰੱਖਣੀ ਆ, ਜਿਹੜਾ ਸੋਚ ਰਿਹਾ ਵੀ ਆਪਾਂ ਕਿੱਦਾਂ ਦੀ ਘੋੜੀ ਰੱਖੀਏ, ਕਿਵੇਂ ਘੋੜੀ ਰੱਖੀਏ, ਕਿਹੜੀ ਘੋੜੀ ਲੈਣੀ ਚਾਹੀਦੀ ਆ, ਉਹ ਵੀਡੀਓ ਤੇ ਆਪਾਂ ਗੱਲ ਤੇ ਜਿਹੜੀ ਚਰਚਾ ਕਰਾਂਗੇ। ਤੇ ਇਦਾਂ ਦੀਆਂ ਵੀਡੀਓ ਆਪਾਂ ਬਣਾਵਾਂਗੇ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੋਈ ਘੋੜੇ ਦੇ ਪੈਰ ਤੋਂ ਲੈ ਕੇ ਕੰਨ ਤੱਕ ਦੱਸਾਂਗੇ ਕਿਵੇਂ ਘੋੜਾ ਰੱਖਣਾ, ਕਿਵੇਂ ਪਾਲਣਾ। ਇਹ ਵੀਡੀਓ ਉਹਨਾਂ ਖਾਤਰ ਆਪਾਂ ਮੇਨ ਕਹਿ ਸਕਦੇ ਜਿਹੜੇ ਵੀਰ ਪਹਿਲੀ ਵਾਰ ਰੱਖ ਰੱਖਣਾ ਚਾਹੁੰਦੇ ਆ, ਰੱਖਣ ਦੀ ਸੋਚ ਰਹੇ ਆ ਜਾਂ ਰੱਖ ਲਈ ਪਹਿਲੀ ਵਾਰ, ਵੀ ਕਿਵੇਂ ਹੁਣ ਸਾਂਭ ਸੰਭਾਲ ਕਰਨੀ ਆ, ਸਾਰੀ ਦੱਸਾਂਗੇ। ਜਿੰਨੀ ਕੁ ਆਪਾਂ ਖੁਰਾਕ ਪਾਈ ਜਾਂਦੇ ਹਾਂ, ਆਪਾਂ ਨੂੰ ਬਸ ਵੀ ਦੱਸ ਦਾਂਗੇ ਜਿੰਨੀ ਕੁ ਆਪਾਂ ਪਾਈ ਜਾਂਦੇ ਹਾਂ ਸਹੀ, ਤੇ ਆਪਾਂ ਨੂੰ ਬਹੁਤਾ ਤਾਂ ਨਹੀਂ ਪਤਾ ਇਹਨਾਂ ਬਾਰੇ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਉਨੀ ਕੁ ਜ਼ਰੂਰ ਦੇਵਾਂਗੇ। ਤੇ ਆਪਾਂ ਸਾਰੀ ਦੱਸਾਂਗੇ, ਆਪਾਂ ਜਿੰਨਾ ਸਾਰਾ ਕੁਝ ਕਰ ਰਹੇ ਹਾਂ ਵੀ ਕਿਵੇਂ ਖਰਖਰਾ ਪਾਣੀ ਕਰ ਰਹੇ ਹਾਂ, ਕਿੰਨਾ ਘੋੜੇ ਦਾ ਬਜਟ ਹੁੰਦਾ ਵੀ ਖਰਚਾ ਪਾਣੀ ਆ ਜਾਂਦਾ, ਕਿਵੇਂ ਕੁਛ ਹੁੰਦਾ, ਸਾਰਾ ਕੁਛ ਆਪਾਂ ਜਿਹੜਾ ਆਪਣੀ ਆ ਵੀਡੀਓ ਬਣਾਵਾਂਗੇ, ਇੱਕ ਦੋ ਵੀਡੀਓ ਬਣਾਵਾਂਗੇ, ਉਹਨਾਂ 'ਚ ਦੱਸਾਂਗੇ। ਤੇ ਆਜੋ ਮਿੱਤਰੋ, ਆਪਾਂ ਪਹਿਲ ਤੇ ਗੱਲ ਕਰਦੇ ਹਾਂ ਆਪਣੀ ਨੂਰੀ ਵੀ ਘੋੜੀ ਤੇ। ਘੋੜੀ ਤੇ ਕਈ ਵੀਰਾਂ ਦੀ ਡਿਮਾਂਡ ਆ ਰਹੀ ਸੀ ਬਈ ਘੋੜੀ ਨੂਰਾ ਦੇਖਣੀ ਆ, ਤੇ ਹੁਣ ਆ ਨੂਰਾ ਦੇਖ ਲਓ ਕਿੰਨੀ ਕੁ ਰਾਈ ਸੀ, ਗਰਮੀ ਬਹੁਤ ਹੈ ਰਾਈ ਤੇ। ਚਲੋ ਇਹਨੂੰ ਰੱਬ ਚੱਲ ਇੱਧਰ ਇਹਦੇ ਕੋਲੇ ਆ, ਇਹਨੂੰ ਆਇਆ ਵੀ ਖਰਖਰਾ ਮਾਰੂ, ਹੁਣ ਇਹਨੇ ਕਰਾਉਣੀ ਆ ਖੁਰਕ, ਤੇ ਮੈਂ ਖਰਖਰਾ ਚੱਕ ਰੱਖਿਆ ਸੀ, ਖਰਖਰਾ ਮਾਰਦਾ ਸੀ, ਮੈਂ ਚਲੋ ਵੀਡੀਓ ਬਣਾ ਲੈਂਦੇ ਹਾਂ। ਤੇ ਆਹ ਚੈੱਕ ਕਰ ਸਕਦੇ ਹੋ ਘੋੜੀ ਆਪਣੀ ਨੂਰਾ। ਤੇ ਇਹਨੂੰ ਆਪਾਂ ਖੁਰਾਕ ਪਾਣੀ ਦੱਸਾਂ ਵੀ ਕਿੰਨੀ ਕੁ ਖੁਰਾਕ ਤੇ ਹੈਗੀ, ਕਿਵੇਂ ਕੁਛ ਆ, ਵੀ ਕਿੰਨਾ ਖਰਚਾ ਪਾਣੀ ਆ ਰਿਹਾ। ਤੇ ਮਿੱਤਰੋ ਇਹ ਜਿਹੜੀ ਆਪਣੀ ਨੂਰਾ ਹੈਗੀ, ਇਹ ਤਕਰੀਬਨ ਹੁਣ ਤਿੰਨ ਕੁ ਮਹੀਨਿਆਂ ਦੀ ਗੱਭਣ ਝੱਕ ਪਾਸ ਹੋ ਗਈ ਆ। ਆਪਾਂ ਉਹ ਵੀਡੀਓ 'ਤੇ ਦੱਸਿਆ ਸੀਗਾ ਵੀ ਉਹ ਹੋ ਗਈ ਆਪਣੀ ਨੂਰਾ ਇਹ ਭਰਾਈ ਹੋਈ ਆ, ਤੇ ਮੈਂ ਕਿਹਾ ਚਲੋ ਇਹ ਵੀ ਗੱਲ ਦੱਸ ਹੀ ਦਿੰਨੇ ਆ। ਤੇ ਆਜੋ ਮਿੱਤਰੋ, ਹੁਣ ਆਪਾਂ ਗੱਲ ਕਰਦੇ ਆਂਗੇ ਜਿਹੜੇ ਵੀਰ ਨੇ ਪਹਿਲੀ ਵਾਰ ਘੋੜੀ ਰੱਖਣੀ ਆ ਜਾਂ ਰੱਖਣ ਦੀ ਸੋਚ ਰਿਹਾ। ਤੇ ਕਈ ਵਾਰ ਡਰਦੇ ਆ ਕਿ ਮਿੱਤਰੋ ਵੀ ਆਪਾਂ ਤੋਂ ਘੋੜੀ ਸਾਂਭਣੀ ਨਹੀਂ, ਤੇ ਉਹ ਮਿੱਤਰੋ ਬੇਝਿਜਕ ਹੋ ਕੇ ਲੈ ਲਓ, ਕਿਉਂਕਿ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਵੀ ਘੋੜੀ ਸਮੇਂ ਨਾ, ਕਿਉਂਕਿ ਘੋੜੀ ਇਹ ਆਪਣੇ ਆਪ ਸਾਰਾ ਕੁਝ ਕਰਾ ਲਾਦੀ ਹੈ, ਕਿਉਂਕਿ ਇਹਨਾਂ ਦਾ ਪਿਆਰ ਹੀ ਏਦਾਂ ਦਾ ਹੁੰਦਾ ਮਿੱਤਰੋ, ਸਾਰੇ ਕੰਮ ਛੱਡ ਦੋਗੇ ਤੁਸੀਂ।
ਜਿਹੜੇ ਵੀਰ ਕਹਿੰਦੇ ਅਸੀਂ ਫੋਨ ਵੀ ਫੋਨ ਤੇ ਵੀ ਐਂ ਕਹਿੰਦੇ ਹਨਾ ਵੀ ਫੋਨ 'ਚ ਆ ਕੇ ਵੀ ਦਸ ਮਿੰਟ ਆਰਾਮ ਸਭ ਭੁੱਲ ਜਾਂਦਾ ਬਾਈ, ਥਕੇਵਾਂ ਉਤਰ ਜਾਂਦਾ ਇਹਨਾਂ ਕੋਲੇ ਆ ਕੇ। ਉਹ ਬੇਝਿਜਕ ਹੋ ਕੇ ਲੈ ਲਓ। ਵੀ ਕਈ ਵਾਰ ਹੁੰਦਾ ਨਾ ਵੀ ਇਹਨੇ ਸਾਂਭ ਸੰਭਾਲ ਜਾਂਦੇ, ਆਪਾਂ ਕਹਿ ਦਿੰਦੇ ਹਾਂ ਵੀ ਘੋੜਾ ਸਾਂਭਣਾ ਬਹੁਤ ਔਖਾ, ਵੀ ਹਾਂ ਪਸ਼ੂ ਮੱਝ ਨਾ ਘੋੜੇ ਦੀ ਜਿਹੜੀ ਸਾਂਭ ਸੰਭਾਲ ਆ ਉਹ ਔਖੀ ਹੈਗੀ, ਤੇ ਉਹ ਵੀਰ ਬੇਝਿਜਕ ਹੋ ਕੇ ਲੈ ਲਓ, ਕਿਉਂਕਿ ਇਹ ਸਾਂਭ ਸੰਭਾਲ ਮਿੱਤਰੋ ਆਪੇ ਕਰਾ ਲੈਂਦਾ। ਤੇ ਬਾਕੀ ਆਪਾਂ ਗੱਲ ਕਰਦੇ ਹਾਂ, ਤੇ ਜਿਹੜੇ ਵੀਰਾਂ ਨੂੰ ਆਏਂ ਆ ਵੀ ਸਾਡਾ ਬੱਚਾ ਚੰਗੀ ਪਾਸੇ ਲੱਗੇ, ਉਹ ਵੀ ਆਪਣੇ ਬੱਚਿਆਂ ਨੂੰ ਇੱਕ ਇੱਕ ਘੋੜਾ ਲੈ ਕੇ ਦੇ ਦਿਓ, ਕਿਉਂਕਿ ਘੋੜਾ ਇਹੋ ਜਿਹੀ ਚੀਜ਼ ਆ, ਇਹਨਾਂ ਨੇ ਇੰਨਾ ਦਾ ਮੋਹ ਪਿਆਰ ਪਿਆਰ ਪਾ ਲੈਣਾ ਤੇ ਵੀ ਇਹ ਕਿਸੇ ਪਾਸੇ ਹੋਰ ਜਾਣ ਹੀ ਨਹੀਂ ਦੇਣਾ। ਆਪਦੇ ਜਦੋਂ ਬੰਦਾ ਵਿਹਲਾ ਫ੍ਰੀ ਹੁੰਦਾ ਆ ਕੇ ਇਹਨਾਂ ਕੋਲੇ ਜੋ ਹਨਾ ਆਪਾਂ ਕਹਿ ਦਿੰਦੇ। ਹੁਣ ਆਪਾਂ ਵੀਡੀਓ ਬਣਾ ਰਹੇ ਹਾਂ ਕਿਹਦੇ ਖਾਤਰ? ਨੂਰਾ ਖਾਤਰ, ਵੀ ਮਿਹਨਤ ਕਰੀਏ ਵੀ ਨਾ ਤਾਂ ਆਪਾਂ ਨੂਰਾ ਨੂੰ ਵਧੀਆ ਚੰਗਾ ਕਮਰਾ ਪਾਵਾਂਗੇ, ਹੋਰ ਵਧੀਆ ਮੰਨ ਕੇ ਜਿੰਨਾ ਹੋ ਸਕਦਾ ਵੀ ਚੰਗੀ ਖੁਰਾਕ ਸੁੱਟਾਂਗੇ ਤੇ ਆਪਾਂ ਹੋਰ ਵੀ ਲਿਆਵਾਂਗੇ, ਕਿਉਂਕਿ ਇਹਨਾਂ ਨਾਲ ਆਪਣਾ ਪਿਆਰ ਪੈ ਗਿਆ, ਇਹਨਾਂ ਨਾਲ ਆਪਾਂ ਨੂੰ ਜ਼ਿਆਦਾ ਇਹਨਾਂ ਦੀ ਅਟੈਚਮੈਂਟ ਆਪਣੇ ਨਾਲ ਹੋ ਗਈ। ਜਦੋਂ ਕੇਰਾਂ ਉਹ ਹੋ ਜਾਈਏ ਨਾ ਆਪਾਂ ਰੱਖ ਲਈਏ ਤਾਂ ਇਹ ਆਪਣੇ ਉਹ ਆਪਾਂ ਕਹਿ ਨਾ ਦਿੰਦੇ ਵੀ ਘੋੜੇ ਦੀ ਜਦੋਂ ਕੇਰਾਂ ਬੰਦੇ ਨੂੰ ਕੰਨਾਂ ਵਿੱਚ ਦੀ ਹਵਾ ਲੱਗ ਜੇ ਨਾ, ਮੁੜ ਕੇ ਕਹਿੰਦੇ ਇਹ ਦੂਰ ਜਾਣ ਨਹੀਂ ਦਿੰਦਾ ਹੁੰਦਾ। ਤੇ ਬਾਕੀ ਹੈ ਨਾ ਨੂਰਾ ਤੁਸੀਂ ਚੈੱਕ ਕਰੋ। ਤੇ ਮਿੱਤਰੋ ਆਪਾਂ ਗੱਲ ਕਰ ਰਹੇ ਸੀਗੇ ਵੀ ਜਿਹੜਾ ਬੰਦਾ ਪਹਿਲੀ ਵਾਰ ਘੋੜੀ ਰੱਖਣਾ, ਉਹ ਬੰਦਾ ਮਿੱਤਰੋ ਬੇਝਿਜਕ ਹੋ ਕੇ ਲੈ ਲਓ, ਇੰਨਾ ਕੋਈ ਇਹਨਾਂ ਦਾ ਖਰਚਾ ਨਹੀਂ, ਇਹ ਆਪਣੇ ਆਪ ਆਪਦਾ ਜਿਹੜਾ ਸਾਰਾ ਕੁਛ ਕਰਾ ਲੈਂਦੀ ਹੈਗੀ। ਜਿਹੜਾ ਆਹ ਸੇਵਾ ਸੰਭਾਲ ਹੈ ਇਹ ਆਪਣੇ ਆਪ ਆਪਾਂ ਨੂੰ ਕਰ ਲੈਣੇ, ਕਿਉਂਕਿ ਇਹ ਆਪਣਾ ਪਿਆਰ ਪਾ ਲੈਂਦੀ, ਐਡਾ ਕੋਈ ਔਖਾ ਕੰਮ ਨਹੀਂ ਹੁੰਦਾ। ਤੇ ਬਾਕੀ ਨਾ ਹੀ ਕੋਈ ਇਹਨਾਂ ਦਾ ਇੰਨਾ ਖਰਚਾ ਹੈਗਾ, ਇਹ ਆਪੇ ਮਿੱਤਰੋ ਜਿਹੜਾ ਆਪਾਂ ਕਹਿ ਦਿੰਦੇ ਵੀ ਆਪੇ ਖਾਂਦੀਆਂ, ਇਹਨਾਂ ਦਾ ਕਰਮਾਂ ਦਾ ਉਹ ਆਪਣੇ ਆਪ ਆ ਜਾਂਦਾ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਆਉਂਦਾ। ਕਈ ਵਾਰ ਹੁੰਦਾ ਵੀ ਇੰਨਾ ਖਰਚਾ ਦਾਣਾ ਪਾਣੀ ਦਾ, ਉਹ ਚੀਜ਼ ਦੀ ਤੁਸੀਂ ਪਰਵਾਹ ਨਾ ਕਰਿਆ ਕਰੋ, ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਧਰੋਂ ਆਈ ਜਾਂਦਾ, ਕਿੱਥੋਂ ਆਈ ਜਾਂਦਾ। ਕਿਉਂਕਿ ਹਰ ਇੱਕ ਬੰਦਾ ਕਹਿੰਦੇ ਹਰ ਇੱਕ ਬੰਦਾ ਪਸ਼ੂ ਆਪਦੇ ਕਰਮਾਂ ਦਾ ਖਾਂਦਾ, ਜਿੱਥੇ ਅੰਨ ਪਾਣੀ ਲਿਖਿਆ ਹੁੰਦਾ। ਇੱਕ ਵਾਰ ਲਿਆ ਕੇ ਦੇਖੋ ਮੇਰੇ ਕਹਿਣ ਤੇ, ਬਹੁਤ ਚੰਗਾ ਜਾਨਵਰ ਹੈ। ਤੇ ਜਿਹੜਾ ਇਹ ਆਪਾਂ ਨੂੰ ਮਿਹਨਤ ਕਰਨ ਦਾ ਵੀ ਉਹ ਮੰਨ ਕੇ ਪੁੱਛ ਪਾਉਂਦਾ, ਕਿਉਂਕਿ ਆਪਾਂ ਨੂੰ ਹੁੰਦਾ ਵੀ ਆਪਾਂ ਮਿਹਨਤ ਕਰੀਏ ਤਾਂ ਇਹਨੂੰ ਹੋਰ ਚੰਗਾ ਉਹ ਕਰੀਏ, ਵੀ ਹੋਰ ਚੰਗੀ ਖੁਰਾਕ ਪਾਈਏ, ਆਹ ਚੀਜ਼ ਲਿਆਵਾਂਗੇ, ਮਿਹਨਤ ਕਰਨ ਦਾ ਜਿਹੜਾ ਥੋੜ੍ਹਾ ਜਨੂੰਨ ਆਉਂਦਾ। ਤੇ ਆਪਾਂ ਜਦੋਂ ਮੰਨ ਕੇ ਬੱਚਾ ਆਪਣਾ ਛੋਟਾ ਆਪਾਂ ਘੋੜਿਆਂ ਵਾਲੇ ਪਾਸੇ ਲਾਤਾ, ਉਹਨੇ ਜਦੋਂ ਖਰਾ ਕੇਰਾਂ ਮੰਨ ਕੇ ਖਰਖਰਾ ਪਾਣੀ ਕੀਤਾ, ਇਹਨੂੰ ਦਾਣਾ ਪਾਣੀ ਕੇਰਾਂ ਪੁੱਛ ਪੈ ਗਿਆ, ਉਹ ਕੰਮ ਕਰਨ ਲੱਗ ਗਿਆ, ਉਹ ਐਟੋਮੈਟਿਕ ਹੀ ਵੱਡਾ ਹੋਇਆ ਕੰਮ ਕਰਨ ਲੱਗ ਜੂ, ਕਿਉਂਕਿ ਉਹਨੂੰ ਕੰਮ ਦਾ ਪੁੱਛ ਪੈ ਜੂ, ਨਾਲੇ ਉਹਨੂੰ ਘੋੜਿਆਂ ਦਾ ਜਿਹੜਾ ਵਧੀਆ ਸ਼ੌਂਕ ਹੈ, ਚੰਗਾ ਸ਼ੌਂਕ ਹੈ ਵਧੀਆ ਹਨਾ। ਤੇ ਨਸ਼ੇ ਪੱਤੇ ਤੋਂ ਬੰਦਾ ਦੂਰ ਰਹਿੰਦਾ ਹੈਗਾ, ਕਿਉਂਕਿ ਆਪਾਂ ਨੂੰ ਐਂ ਹੁੰਦਾ ਜਿਨ੍ਹਾਂ ਕੋਲੇ ਵੀ ਇੰਨਾ ਪੈਸਾ ਜ਼ਿਆਦਾ ਆ ਜਾਂਦਾ, ਜਵਾਕ ਕੋਲੇ ਆਪਾਂ ਕਹਿਣਾ ਉਹ ਨਸ਼ੇ ਤੇ ਲੱਗ ਗਏ। ਹੁਣ ਆਪਣੇ ਕੋਲੇ, ਮੇਰੇ ਕੋਲ ਦਸ ਰੁਪਈਏ ਵੀ ਹੋਣ, ਦਸ ਰੁਪਈਏ ਮੈਂ ਰੱਖਦਾ ਵੀ ਮੈਂ ਘੋੜੀ ਨੂੰ ਕੁਛ ਨਾ ਕੁਛ ਲੈ ਕੇ ਦਊਂਗਾ।
ਉਹ ਆਪਾਂ ਇਕੱਠੇ ਕਰਦੇ ਆ। ਇਹ ਕੀ ਹੈ ਮਿੱਤਰੋ? ਪਿਆਰ। ਪਿਆਰ ਸਾਰਾ ਕੁਝ ਕਰਾ ਦਿੰਦਾ। ਤਾਂ ਕਰਕੇ ਮੈਂ ਕਹਿਣਾ ਜਿਹੜੇ ਵੀਰ ਭਰਾ ਨੇ ਪਹਿਲੀ ਵਾਰ ਰੱਖਣਾ ਉਹ ਬੇਝਿਜਕ ਹੋ ਕੇ ਲੈ ਲਓ। ਇਹ ਸਾਰਾ ਜਿਹੜਾ ਕੰਮ ਹੈ ਆਪੇ ਕਰਾ ਲੈਣੇ, ਸਾਰਾ ਦਾਣਾ ਪਾਣੀ ਵੀ ਆਪੇ ਆਜੂ ਤੇ ਸਾਰਾ ਕੁਛ ਮੈਂ ਕਹਿਣਾ ਵੀ ਆਪੇ ਆਜੂ। ਆਪਾਂ ਤੁਸੀਂ ਹੈਰਾਨ ਮੰਨੋ ਵੀ ਕਿੱਥੋਂ ਆਈ ਜਾਂਦਾ, ਕਿਵੇਂ ਹੋਈ ਜਾਂਦਾ। ਤੇ ਵੀ ਇੱਕ ਇਹਨਾਂ ਦੀ ਅਟੈਚਮੈਂਟ ਇੰਨੀ ਕੁ ਹੈ ਵੀ ਗੱਲਾਂ ਹੀ ਛੱਡ ਦੋ, ਬੱਚਾ ਹੋਰ ਪਾਸੇ ਵੀ ਨਹੀਂ ਆਂਦਾ। ਜੇ ਸ਼ੌਂਕ ਆਪਣਾ ਕੋਈ ਵੀ ਨਵਾਂ ਬੰਦਾ ਵੀਰ ਤੇ ਉਹ ਕੋਈ ਐਡਾ ਪਰਵਾਹ ਨਾ ਮੰਨਿਆ ਕਰੋ ਵੀ ਹਾਂ ਘੋੜਾ ਰੱਖਣਾ ਬਹੁਤ ਔਖਾ ਹੈ, ਤੇ ਇਹ ਆਪਣੇ ਆਪ ਕਰਾ ਲੈਂਦਾ ਗਾ ਸਾਰੀ ਸੇਵਾ ਸੰਭਾਲ। ਤੇ ਬਾਕੀ ਹੈ ਨਾ ਤੁਸੀਂ ਆਪਣੀ ਨੂਰਾ ਚੈੱਕ ਕਰਕੇ ਦੱਸਿਓ, ਤੇ ਅਗਲਾ ਪਾਰਟ ਆਪਾਂ ਹੋਰ ਬਣਾਉਣੇ ਹੈਗੇ ਤੇ ਜਿਹੜਾ ਘੋੜੇ ਦੀ ਆਪਣੀ ਸਾਰੀ ਸਾਂਭ ਸੰਭਾਲ ਆ, ਇਹਨਾਂ ਨੇ ਇਹਨਾਂ ਦੇ ਵਾਲ ਭੌਰੀਆਂ ਬਾਰੇ, ਸਾਰੀ ਡਾਈਟ ਬਾਰੇ, ਉਹ ਆਪਾਂ ਅੱਗੇ ਗੱਲ ਕਰਦੇ ਹਾਂ ਅਗਲੇ ਪਾਰਟਾਂ 'ਚ। ਬਾਕੀ ਤੁਸੀਂ ਆਪਣੀ ਨੂਰਾ ਚੈੱਕ ਕਰ ਸਕਦੇ ਹੋ। ਜਿਹੜੇ ਵੀ ਨਵੇਂ ਵੀਰਾਂ ਖਾਤਰ ਉਹ ਮਿੱਤਰੋ ਬੇਝਿਜਕ ਹੋ ਕੇ ਲੈ ਸਕਦੇ ਆਂਗੇ। ਆਪਾਂ ਇੱਕ ਵਾਰ ਮੇਰੇ ਕਹਿਣ ਤੇ ਘੋੜੀ ਖਰੀਦੋ ਜ਼ਰੂਰ। ਤੇ ਬਾਕੀ ਜੇ ਤੁਹਾਨੂੰ ਲੱਗਿਆ ਵੀ ਹਾਂ ਮੈਂ ਵੀ ਆਪਣੀ ਨੂਰਾ ਖਾਤਰ ਮਿਹਨਤ ਕਰ ਰਿਹਾ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਤੁਸੀਂ ਆਪਣਾ ਨਾ ਕੋਈ ਵੀ ਕਿਸੇ ਵੀਰ ਨੂੰ ਆਪਣੇ ਤੇ ਕੰਮ ਹੋਵੇ ਜਾਂ ਕੋਈ ਜਾਣਕਾਰੀ ਜਿੰਨੀ ਕੁ ਆਪਣੇ ਕੋਲੇ ਹੋਈ ਲੈਣੀ ਹੋਵੇ ਜਾਂ ਵੀ ਹਨਾ ਵੀ ਆਪਾਂ ਪੁੱਛਣਾ ਹੋਵੇ, ਤੇ ਜੇ ਆਪਾਂ ਨੂੰ ਇੱਕ ਵਾਰ ਫੋਨ ਕਰ ਲਿਓ, ਕੋਈ ਦਿੱਕਤ ਪਰੇਸ਼ਾਨੀ ਝਿਜਕਿਓ ਨਾ। ਕਈ ਵਾਰ ਹੁੰਦੇ ਆ ਵੀ ਹਨਾ ਵੀ ਬਈ ਯਾਰ ਅਗਲਾ ਕਿਵੇਂ ਬੋਲੂ ਜਾਂ ਉਹ ਕਰੂਗਾ ਹਨਾ, ਤੇ ਉਹ ਕੋਈ ਚੱਕਰ ਨਹੀਂ, ਆਪਾਂ ਨੂੰ ਕਦੋਂ ਮਰਜ਼ੀ ਫੋਨ ਲਾ ਲਿਓ। ਥੋੜਾ ਜਿਹਾ ਰੱਖਿਓ ਵੀ ਹੱਥ ਨੇ ਨਾ ਲਾਇਓ, ਹੱਥ ਨੇ ਮੈਂ ਨੂਰਾ ਕੋਲੇ ਹੁੰਨਾ ਗਾ, ਫੋਨ ਰੱਖ ਦਿੰਦਾ ਪਾਸੇ ਤੇ ਇਹਦੇ ਹੁੰਦਾ ਖਰਖਰਾ ਪਾਣੀ, ਤੇ ਹੱਥ ਨੇ ਮੈਂ ਥੋੜਾ ਜਿਹਾ ਫੋਨ ਨਹੀਂ ਚੱਕਿਆ ਜਾਂਦਾ ਆਪਣੇ ਤੋਂ, ਤੇ ਆਪਾਂ ਨੂੰ ਲਾ ਲਿਓ ਬੇਝਿਜਕ ਹੋ ਕੇ ਫੋਨ। ਤੇ ਜਿਹੜੇ ਵੀਰ ਨੂੰ ਹੋਇਆ ਕੰਮ, ਜੇ ਕਿਸੇ ਵੀਰ ਨੇ ਆਪਣੀ YouTube ਤੇ ਐਡ ਲਵਾਉਣੀ ਹੋਈ ਤਾਂ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਆਪਣੇ ਨਾਲ ਕਰ ਸਕਦੇ ਸੰਪਰਕ। ਧੰਨਵਾਦ ਮਿੱਤਰੋ ਆਪਣੀ ਸਾਰੀ ਵੀਡੀਓ ਦੇਖਣ ਲਈ। ਤੇ ਆਪਾਂ ਇੱਕ ਹੋਰ ਪਾਰਟ ਬਣਾਉਣੇ ਆਗੇ ਜਿਹੜਾ ਨਾ ਆਪਾਂ ਘੋੜੀ ਦੇ ਵਾਲ ਭੌਰੀਆਂ ਬਾਰੇ ਦੱਸਾਂਗੇ ਤੇ ਡਾਈਟ ਆ, ਹੋਰ ਵੀ ਪਾਰਟ ਆਉਣ ਨੇ ਨਵੇਂ ਵੀਰਾਂ ਖਾਤਰ। ਚੈਨਲ ਕਰ ਲਓ ਸਬਸਕ੍ਰਾਈਬ, ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।